ਚਿਤ ਮੈਂ, ਮੈਂ ਆਸਾ ਰਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਬੇਸੁਮਾਰ ਅਥਾਹ ਅਗਣਤ ਅਤੁੱਲ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਜੀ ਨੇ ਮਿਹਰ ਕੀਤੀ ਹੈ, ਬੜੀ ਕਿਰਪਾ ਕੀਤੀ ਹੈ, ਬਹੁਤ ਦਇਆ ਕੀਤੀ ਹੈ। ਮਹਾਰਾਜ ਜੀ ਨੇ ਉੱਦਮ ਇਸ਼ਨਾਨ ਤੰਦਰੁਸਤੀਆਂ ਬਖਸ਼ੀਆਂ। ਮਹਾਰਾਜ ਜੀ ਨੇ ਆਪਣੀ ਗੋਦ ਬਖਸ਼ੀ ਹੈ, ਬਹੁਤ ਕੀਮਤੀ ਸਮਾਂ ਬਖਸ਼ਿਆ, ਬਹੁਤ ਕੀਮਤੀ ਸਥਾਨ ਬਖਸ਼ਿਆ। ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ ਢੋਈ ਤਿਸ ਹੀ ਨੂੰ ਮਿਲੈ, ਜਿਨ ਪੂਰਾ ਗੁਰੂ ਲੱਭਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, RAM ਰਾਜੇ ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਐਡੇ ਵੱਡੇ ਸਥਾਨ, ਅਤ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਹਾ। ਇਸ ਤਰ੍ਹਾਂ ਦੀ ਜਗ੍ਹਾ ਜਿਹਨੂੰ ਕਹਿੰਦੇ ਨੇ ਸੱਚ ਖੰਡ ਵਸੈ ਨਿਰੰਕਾਰ। ਐਦਾਂ ਦੀ ਜਗ੍ਹਾ ਸਾਧ ਸੰਗਤ ਜੀ, ਡਿਠੇ ਸਭੇ ਥਾਵ ਨਹੀਂ ਤੁਧ ਜਿਹਾ। ਲੱਭੀ ਇੱਦਾਂ ਦੀ ਜਗ੍ਹਾ ਕਦੇ ਵੀ ਨਹੀਂ ਲੱਭ ਸਕਦੀ। ਐਦਾਂ ਦੀ ਜਗ੍ਹਾ ਕਿਧਰੇ ਹੈ ਹੀ ਨਹੀਂ, ਐਦਾਂ ਦੀ ਜਗ੍ਹਾ ਕਿਧਰੇ ਬਣੀ ਨਹੀਂ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇਹਦੇ ਸਮਾਨ, ਇਹਦੇ ਤੁੱਲ, ਇਹਦੇ ਬਰਾਬਰ ਦੁਨੀਆ ਦੇ ਵਿੱਚ ਕੋਈ ਜਗ੍ਹਾ, ਕੋਈ ਥਾਨ ਨਹੀਂ ਹੈ। ਸੋ ਫਿਰ ਜਿਸ ਨੂੰ ਇਹ ਜਗ੍ਹਾ ਤੇ ਥਾਂ ਤੇ ਬੈਠਣਾ ਨਸੀਬ ਹੋਵੇ, ਉਹ ਫਿਰ ਆਮ ਬੰਦਾ ਨਹੀਂ ਹੋ ਸਕਦਾ। ਧਿਆਨ ਦੇਣਾ, ਜਿਹਨੂੰ ਮਾਂ ਦੀ ਗੋਦ ਮਿਲੇ, ਉਹ ਆਮ ਨਹੀਂ ਹੋ ਸਕਦਾ। ਜਿਹਨੂੰ ਬਾਪ ਦਾ ਸਿਰ ਤੇ ਹੱਥ ਮਿਲੇ, ਉਹ ਆਮ ਨਹੀਂ ਹੋ ਸਕਦਾ। ਠੀਕ ਹੈ ਜੀ, ਉਹ ਆਮ ਨਹੀਂ ਹੋ ਸਕਦਾ। ਜਿੰਨੇ ਅਸੀਂ ਬੈਠੇ ਹਾਂ ਗੁਰੂ ਦੀ ਛਤਰ ਛਾਇਆ ਹੇਠ, ਗੁਰੂ ਦੀ ਬਖਸ਼ਿਸ਼, ਅਸੀਸ, ਪਿਆਰ, ਲਾਡ ਹੇਠ ਅਸੀਂ ਬੈਠੇ ਹਾਂ। ਇਸ ਕਰਕੇ ਦੁਨੀਆ ਦੇ ਵਿੱਚ ਸਭ ਤੋਂ ਅਮੀਰ ਹਾਂ ਅਸੀਂ, ਅਮੀਰ। ਪੈਸੇ ਕਰਕੇ ਨਹੀਂ, ਕੋਈ ਹੋਰ ਚੀਜ਼ ਕਰਕੇ ਨਹੀਂ, ਗੁਰੂ ਦੇ ਨਾਲ ਪ੍ਰੇਮ ਦੇ ਰਿਸ਼ਤੇ ਕਰਕੇ। ਧਿਆਨ ਦੇਣਾ, ਪ੍ਰੇਮ ਪੈਸਿਆਂ ਨਾਲ ਨਹੀਂ ਮਿਲਦਾ, ਨਾ ਖਰੀਦਿਆ ਜਾਂਦਾ, ਨਾ ਵੇਚਿਆ ਜਾਂਦਾ। ਬੇਸ਼ਕੀਮਤੀ ਹੈ ਪ੍ਰੇਮ। ਪ੍ਰੇਮ ਦੇ ਬਦਲੇ ਚੋਖਾ ਮਿਲਦਾ ਹੈ, ਬਾਹਲਾ ਮਿਲਦਾ ਹੈ, ਵਾਧੂ ਮਿਲਦਾ ਹੈ, ਜ਼ਿਆਦਾ ਮਿਲਦਾ ਹੈ। ਪ੍ਰੇਮ ਦੇ ਬਦਲੇ ਪ੍ਰੇਮ। ਮੈਂ ਅਕਸਰ ਬੇਨਤੀ ਕਰਦਾ ਹੁੰਨਾ, ਆਮ ਸਧਾਰਨ ਕਿਸੇ ਬੱਚੇ ਨੂੰ, ਕਿਸੇ ਬਜ਼ੁਰਗ ਨੂੰ, ਕਿਸੇ ਹਮ ਉਮਰ ਨੂੰ ਕਿਤੇ ਪ੍ਰੇਮ ਦਿੱਤਾ ਜਾਂ ਕੀਤਾ ਜਾਏ, ਡਬਲ ਨਾਲੋਂ ਕਈ ਵਾਰ ਜ਼ਿਆਦਾ ਮਿਲਦਾ ਹੈ। ਤੇ ਜਿਹੜਾ ਗੁਰੂ ਸਮਰੱਥ ਹੈ, ਦੁਨੀਆ ਨੂੰ ਬਣਾਉਣ ਵਾਲਾ, ਜਿਹਨੇ ਪ੍ਰੇਮ ਦੀ ਡੈਫੀਨੇਸ਼ਨ ਸਮਝਾਈ ਹੈ, ਜਿਸ ਨੇ ਸਾਨੂੰ ਪ੍ਰੇਮੀ ਬਣਾਇਆ ਹੈ, ਤੇ ਉਹ ਪ੍ਰੇਮ ਦੇ ਬਦਲੇ ਕੀ ਦੇਵੇਗਾ? ਕਿੰਨਾ ਕੁ ਪ੍ਰੇਮ ਦੇਵੇਗਾ? ਕੋਈ ਐਸਟੀਮੇਟ ਹੀ ਨਹੀਂ, ਕੋਈ ਅੰਦਾਜ਼ਾ ਨਹੀਂ ਵੀ ਮਹਾਰਾਜ ਨੂੰ ਪ੍ਰੇਮ ਦੇ ਬਦਲੇ ਸਾਨੂੰ ਕਿੰਨਾ ਪ੍ਰੇਮ ਦੇਣਗੇ। ਜਿੱਥੋਂ ਇੰਨਾ ਪ੍ਰੇਮ ਮਿਲਦਾ ਹੋਵੇ, ਉੱਥੇ ਜਾਣਾ ਚਾਹੀਦਾ। ਸੋ ਮੈਂ ਬੇਨਤੀ ਕਰਦਾ, ਜ਼ਰੂਰ ਗੁਰੂ ਘਰ ਆਇਆ ਕਰੋ। ਕੋਈ 2 ਮਿੰਟ ਬੈਠ ਸਕਦਾ, 2 ਬੈਠੇ, 20 ਮਿੰਟ ਬਹਿ ਸਕਦਾ, 20 ਬੈਠੇ, ਘੰਟਾ ਬੈਠ ਸਕਦਾ, ਘੰਟਾ ਬੈਠੇ, ਜਿੰਨਾ ਸਰੀਰ ਇਜਾਜ਼ਤ ਦਿੰਦਾ ਬੈਠ ਜਾਓ, ਆ ਜਾਓ। ਅੰਮ੍ਰਿਤ ਵੇਲਾ ਸੋਹਣਾ ਬਣਾ ਲਓ, ਸ਼ੁਰੂਆਤ ਵਧੀਆ ਕਰ ਲਓ, ਬਸ ਫਿਰ ਸਾਰਾ ਦਿਨ ਚੰਗਾ, ਆਉਣ ਵਾਲੀ ਰਾਤ ਵੀ ਚੰਗੀ। ਜਿਹਦਾ ਅੰਮ੍ਰਿਤ ਵੇਲਾ ਨਹੀਂ ਚੰਗਾ ਹੋਏਗਾ, ਨਾ ਉਹਦਾ ਦਿਨ ਚੰਗਾ ਹੋਣਾ। ਜਿਹਦਾ ਦਿਨ ਨਹੀਂ ਚੰਗਾ ਹੁੰਦਾ, ਉਹਨੂੰ ਰਾਤ ਵੀ ਸੁਪਨੇ ਤੰਗ ਕਰਦੇ ਨੇ, ਉਹਦੀ ਰਾਤ ਵੀ ਇੱਦਾਂ ਹੀ ਪਾਸੇ ਮਾਰਦਿਆਂ, ਤ੍ਰਭਕ ਕੇ ਉੱਠਦਿਆਂ, ਬੁੜਬੁੜਾਉਂਦਿਆਂ ਨਿਕਲਦੀ ਹੈ।
ਮਹਾਰਾਜ ਕਹਿੰਦੇ, ਸੁੱਖ ਸੁਪਨੇ ਨਹੀਂ। ਜਿਹੜੇ ਨਹੀਂ ਜਪਦੇ ਜਾਂ ਨਹੀਂ ਮਹਾਰਾਜ ਦੇ ਚਰਨਾਂ ਵਿੱਚ ਝੁਕਦੇ, ਉਹਨਾਂ ਨੂੰ ਜਾਗਦਿਆਂ ਨੂੰ ਤੇ ਛੱਡੋ, ਸੁੱਤਿਆਂ ਨੂੰ ਵੀ ਭਾਵੇਂ ਗੋਲੀ ਖਾ ਲੈਣ, ਜੋ ਮਰਜ਼ੀ ਛਕ ਲੈਣ, ਉਹਨਾਂ ਨੂੰ ਚੈਨ ਨਹੀਂ ਆਏਗੀ। ਪਰ ਜਿਹੜਾ ਮਹਾਰਾਜ ਦੇ ਚਰਨਾਂ ਨਾਲ ਜੁੜ ਜਾਂਦਾ, ਕਹਿੰਦੇ ਉਹਨੂੰ ਸੁਪਨੇ ਵਿੱਚ ਵੀ ਆਰਾਮ। ਕੋਈ ਤੁਹਾਡੇ ਵਿੱਚੋਂ ਐਸੀ ਰੂਹ ਬੈਠੀ ਹੋਏਗੀ, ਜਿਹੜਾ ਜੋ ਸਿਮਰਨ ਕਰਦਾ, ਉਹ ਸੁੱਤਿਆਂ ਚੱਲਦਾ ਹੋਏਗਾ। ਐਦਾਂ ਲੱਗਦਾ ਵੀ ਚੌਪਈ ਸਾਹਿਬ ਵੀ ਹੋ ਗਈ, ਜਪਜੀ ਸਾਹਿਬ ਵੀ ਹੋ ਗਿਆ, ਮੂੰਹ ਦੇ ਵਿੱਚ ਚੱਲਦਾ ਰਹਿੰਦਾ। ਜਿਹੜੇ ਅਭਿਆਸੀ, ਜਿਹੜਾ ਵਾਹਿਗੁਰੂ ਵਾਹਿਗੁਰੂ ਕਰਦਾ, ਉਹਦੇ ਵੀ ਚੱਲਦਾ ਹੀ ਰਹਿੰਦਾ, ਸੁੱਤਿਆਂ ਵੀ ਚੱਲਦਾ ਰਹਿੰਦਾ। ਤੇ ਕਬੀਰ ਜੀ ਕਹਿੰਦੇ, ਜਿਹਦੇ ਸੁੱਤਿਆਂ ਵੀ ਨਿਤਨੇਮ ਚੱਲਦਾ ਰਹਿੰਦਾ, ਮੇਰੇ ਤਨ ਦੀਆਂ ਜੁੱਤੀਆਂ ਬਣਾ ਕੇ ਉਹਦੇ ਚਰਨਾਂ 'ਚ ਪਾ ਦਿਓ। ਤਾਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਕਬੀਰ ਜੀ ਕਹਿੰਦੇ ਨੇ, ਕਬੀਰ ਸੁਪਨੇ ਹੂੰ ਬਰੜਾਏ ਕੈ, ਜਿੱਦਾਂ ਬੁੜਬੁੜਾ ਕੇ ਜਿੱਦਾਂ ਬੋਲ ਪੈਂਦੇ, ਜਿਵੇਂ ਕੋਈ ਬੋਲਦਾ ਰਹਿੰਦਾ ਸੁਪਨੇ 'ਚ, ਕਿਧਰੇ ਇਦਾਂ ਵੀ ਕੋਈ ਭਗਤ ਜੀ ਕਹਿੰਦੇ ਰੱਬ ਦਾ ਨਾਮ ਲੈ ਲਵੇ। ਕਬੀਰ ਸੁਪਨੇ ਹੂੰ ਬਰੜਾਏ ਕੈ, ਜੈ ਮੁਖ ਨਿਕਸੈ ਰਾਮ, ਤਾਕੇ ਪਗ ਕੀ ਪਾਨਹੀ। ਪੱਗ ਉਹ ਪੈਰ ਨੂੰ ਕਹਿੰਦੇ, ਪਾਨਹੀ ਕਹਿੰਦੇ ਜੁੱਤੀ ਨੂੰ। ਤਾਂ ਕਿ ਉਹਦੇ ਪੈਰ ਦੀ ਜੁੱਤੀ ਮੇਰੇ ਤਨ ਕੋ ਚਾਮ, ਮੇਰੇ ਚੰਮ ਨੂੰ ਉਧੇੜ ਕੇ, ਮੇਰੇ ਤਨ ਨੂੰ ਸਿਉਂ ਕੇ ਉਹਦੀ ਜੁੱਤੀ ਉਹਦੇ ਚਰਨਾਂ 'ਚ ਪਾ ਦਿਓ। ਇੰਨਾ ਸਤਿਕਾਰ ਹੈ। ਭਗਤ ਕਿਤੇ ਛੋਟੀ, ਭਗਤ ਗੁਰੂ ਵਿੱਚ ਫਰਕ ਕੋਈ ਨਹੀਂ। ਐਡੀ ਵੱਡੀ ਅਵਸਥਾ ਦੇ ਮਾਲਕ ਸਾਡੇ ਆਪਣੇ ਤਨ ਦੀਆਂ ਜੁੱਤੀਆਂ ਪਾਉਣ ਨੂੰ ਕਹਿ ਰਹੇ ਨੇ। ਐਦਾਂ ਦਾ ਦਰਬਾਰ ਦੇਖਿਆ ਕਿਧਰੇ? ਕੋਈ ਤੇ ਲਵੇ ਨਹੀਂ ਲੱਗਣ ਦਿੰਦਾ, ਮਤਲਬ ਲਾਗੇ ਨਹੀਂ ਆਉਣ ਦਿੰਦਾ ਕੋਈ ਦੁਨਿਆਵੀ। ਠੀਕ ਹੈ ਜੀ, ਇੱਥੇ ਤੇ ਪਰਕਰਮਾ ਵੀ ਕਰਦੇ ਆ। ਜਿਹਨੇ ਚੌਰ ਕਰਨਾ, ਚੌਰ ਕਰ ਲਓ, ਜਿਹਨੇ ਨੱਕ ਰਗੜਨਾ, ਨੱਕ ਰਗੜ ਲਓ, ਕੁਝ ਨਹੀਂ ਕਹਿੰਦੇ। ਇੱਥੇ ਕੋਈ ਬੰਦਸ਼ ਨਹੀਂ ਹੈ। ਅਤਿ ਉੱਚਾ ਤਾ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਸੋ ਐਸੇ ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕੱਟੇ ਹਉਮੈ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨ੍ਹਾਂ ਧੁਰੇ ਪਿਆ ਸੰਜੋਗ। ਕਰਮ ਉਹਦੀ ਬਖਸ਼ਿਸ਼ ਨਾਲ ਵੀ ਬਣਦੇ ਨੇ ਤੇ ਕਰਮ ਆਪਣੇ ਉਦਮ ਨਾਲ ਵੀ ਬਣਦੇ ਨੇ। ਧਿਆਨ ਦੇਣਾ, ਪਹਿਲਾਂ ਪੈਸੇ ਜਮ੍ਹਾਂ ਕਰਾਈਦੇ ਨੇ, ਫਿਰ ਜਮ੍ਹਾਂ ਨੂੰ ਵਿਆਜ, ਵਿਆਜ ਨੂੰ ਵਿਆਜ, ਵਿਆਜ ਨੂੰ ਵਿਆਜ, ਵਿਆਜ ਨੂੰ ਵਿਆਜ, ਪਤਾ ਹੀ ਨਹੀਂ ਲੱਗਾ ਵੀ 10 ਤੋਂ 20 ਕਦੋਂ ਹੋ ਗਿਆ। ਲੱਗਦਾ ਪਤਾ? ਪਰ ਪਹਿਲਾਂ ਮੂਲ ਤੇ ਚਾਹੀਦਾ ਨਾ। ਦੁਕਾਨ ਕਿਸੇ ਨੇ ਸ਼ੁਰੂ ਕੀਤੀ ਸੀ, 1000 ਰੁਪਈਏ ਦਾ ਸਮਾਨ ਪਾਇਆ ਸੀ, ਲੱਖ ਦਾ ਪਾਇਆ ਸੀ, ਅੱਜ ਕਰੋੜਾਂ ਦੇ ਵਿੱਚ ਖੇਲਦਾ। ਪੂੰਜੀ ਤੇ ਰਾਸ ਤੇ ਹੋਣੀ ਚਾਹੀਦੀ ਹੈ ਨਾ। ਮਹਾਰਾਜ ਕਹਿੰਦੇ, ਤੂੰ ਸ਼ੁਰੂਆਤ ਤੇ ਕਰ, ਫਿਰ ਅੱਗੇ। ਉਦਾਂ ਹੀ ਪਹਿਲਾਂ ਹੀ ਕਹੇਂ ਵੀ ਇਦਾਂ ਹੋ ਜਾਏ। ਸੁਣ ਗੱਲਾਂ ਆਕਾਸ਼ ਕੀ ਕੀਟਾ ਆਈ ਰੀਸ, ਜਿਹੜੇ ਬਹੁਤ ਅੱਗੇ ਪਹੁੰਚ ਗਏ ਉਹਨਾਂ ਵੱਲ ਦੇਖ ਕੇ ਰੀਸ ਨਾ ਕਰੀਂ, ਉਹ ਪਤਾ ਨਹੀਂ ਕਦੋਂ ਦੇ ਤੁਰੇ ਹੋਏ ਨੇ। ਕਿਸੇ ਦੀ ਅਵਸਥਾ ਬਣ ਚੁੱਕੀ ਹੈ, ਕੋਈ ਬੜਾ ਅੱਗੇ ਲੰਘ ਚੁੱਕਿਆ, ਉਹਦੇ ਵੱਲ ਦੇਖ ਕੇ ਤੂੰ ਅੱਜ ਤੁਰਿਆ ਤੇ ਪਹਿਲਾਂ ਕਿਤੇ ਬ੍ਰਹਮ ਗਿਆਨ ਦੀ ਕਿਤਾਬ ਨੂੰ ਖੋਲ੍ਹ ਕੇ ਨਾ ਬੈਠ ਜਾਈਂ। ਕਈ ਵਾਰ ਇਦਾਂ ਹੁੰਦਾ ਵੀ ਕੋਈ ਅੰਮ੍ਰਿਤ ਛਕ ਕੇ ਆਉਂਦਾ, ਉਹ ਕਹਿੰਦਾ ਵੀ ਇੱਕ ਗੱਲ ਕਰਨੀ ਹੈ। ਹਾਂਜੀ। ਇਹ ਬ੍ਰਹਮ ਗਿਆਨ ਕੀ ਹੁੰਦਾ ਹੈ? ਇਹ ਆ ਕੀ ਹੁੰਦਾ ਹੈ? ਪਹਿਲਾਂ ਊੜਾ ਐੜਾ ਤੇ ਪੜ੍ਹ ਲੈ ਮੇਰੇ ਵੀਰ, ਠੀਕ ਹੈ? ਤੂੰ ਪਹਿਲਾਂ ਹੀ ਐਮਏ ਵਾਲੇ ਨੂੰ, PhD ਵਾਲੇ ਨੂੰ ਸਵਾਲ ਪੁੱਛਦਾ। ਪਹਿਲਾਂ ਪ੍ਰਾਇਮਰੀ ਕਰ, ਫਿਰ ਮਿਡਲ ਕਰ, ਫਿਰ ਅੱਗੇ ਕਰ, ਫਿਰ ਸੀਨੀਅਰ ਸੈਕੰਡਰੀ ਕਰਕੇ BA, MA ਤੱਕ, ਫਿਰ ਹੌਲੀ ਹੌਲੀ ਪਹੁੰਚੇਗਾ, ਪਹਿਲਾਂ ਹੀ ਨਹੀਂ। ਹਾਂ, ਉਹ ਵੱਖਰੀ ਗੱਲ ਹੈ, ਕੋਈ ਕਰੋੜਾਂ ਦੇ ਵਿੱਚੋਂ ਇੱਕ ਹੋਵੇ, ਉਹ ਪਿੱਛੋਂ ਹੀ ਬਖਸ਼ਿਆ ਆਇਆ ਹੋਵੇ, ਉਹ ਸਿੱਧਾ ਹੀ ਡਾਇਰੈਕਟ ਚਲਾ ਜਾਏ, ਉਹ ਵੱਖਰੀ ਗੱਲ ਹੈ। ਪਰ ਹੌਲੀ ਹੌਲੀ ਬਾਣੀ ਵਿੱਚ ਲਿਖਿਆ, ਤੂੰ ਸ਼ੁਰੂਆਤ ਕਰ, ਰੰਗ ਲਾਗਤ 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 ਹੈ। ਤੈਨੂੰ ਇਦਾਂ ਦਾ ਸਿਸਟਮ ਮਿਲੇਗਾ, ਇਦਾਂ ਦੇ ਪਿਆਰੇ ਮਿਲਣਗੇ, ਤੇਰਾ ਮਨ ਕਹੇਗਾ ਦੌੜ ਕੇ ਜਾਵਾਂ। ਨਿਆਣਿਆਂ ਨੂੰ, ਆਪਣੀ ਉਮਰ ਦਾ ਕੋਈ ਨਿਆਣਾ ਖੇਲਣ ਨੂੰ ਮਿਲ ਜਾਏ, ਉਹ ਦੌੜ ਕੇ ਜਾਂਦਾ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਸੋ ਆਰੰਭ ਹੋਈ ਹੈ ਵਿਚਾਰ, ਬਹੁਤ ਵੱਡਾ ਦਰਬਾਰ। ਮੈਂ ਕੱਲ੍ਹ ਵੀ ਬੇਨਤੀ ਕੀਤੀ, ਕਈ ਵਾਰ ਸੱਚੇ ਪਾਤਸ਼ਾਹ ਬੜਾ ਹੀ ਪ੍ਰੇਮ ਬਖਸ਼ਦੇ ਨੇ ਔਰ ਅੰਦਰ ਪਸੀਜਿਆ ਜਾਂਦਾ ਹੈ, ਕਈ ਵਾਰ ਐਦਾਂ ਦੀ ਅਵਸਥਾ ਬਣ ਜਾਂਦੀ ਹੈ। ਬੜਾ ਮਹਾਰਾਜ ਮਿਹਰ ਕਰਦੇ ਨੇ, ਬੜੀ ਕਿਰਪਾ ਕਰਦੇ ਨੇ। ਇਹਦੇ ਨਾਲ ਦਾ ਆਨੰਦ ਕਿਸੇ ਖਾਣ ਪੀਣ ਵਾਲੀ ਚੀਜ਼, ਨਾ ਕੋਈ ਸਪਰਸ਼ ਵਾਲੀ, ਨਾ ਸੁਗੰਧੀ ਵਾਲੀ, ਨਾ ਦੇਖਣ ਵਾਲੀ, ਨਾ ਸੁਣਨ ਵਾਲੀ ਚੀਜ਼ ਚੋਂ ਆਇਆ। ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਇਦਾਂ ਦਾ ਆਨੰਦ ਹੈ ਨਾ, ਮਰ ਜਾਣਾ ਨਾ ਜਿੱਦਣ, ਉਦਣ ਵੀ ਇਹ ਏਦਾਂ ਹੀ ਚੱਲਣਾ ਹੈ। ਉਦਣ ਜ਼ਰੂਰਤ ਥੋੜ੍ਹਾ ਪੈਣੀ ਹੈ ਵੀ ਆਹ ਚੀਜ਼ ਖਾਈਏ ਤੇ ਫੇਰ ਇਹਦੇ ਨਾਲ ਫੀਲਿੰਗ ਆਉਣੀ ਹੈ, ਇਹ ਆਹ ਖਾਈਏ, ਇਹ ਵਿਟਾਮਿਨ ਲਈਏ ਤੇ ਇਹ ਕੈਲਸ਼ੀਅਮ ਲਈਏ ਤਾਂ ਸਰੀਰ ਪਾਵਰਫੁਲ ਬਣਨਾ। ਨਹੀਂ, ਸ਼ਬਦ ਬਾਣੀ ਪ੍ਰੇਮ ਐਸੀ ਡੋਜ਼ ਹੈ, ਐਸੀ ਖੁਰਾਕ ਹੈ, ਇਹ ਆਤਮਿਕ ਖੁਰਾਕ ਹੈ। ਇਹ ਜਦੋਂ ਤੱਕ ਸਾਡੀ ਆਤਮਾ ਤਦੋਂ ਤੱਕ ਸਦੀਵੀ ਰਹੇਗੀ।
ਜਿਹੜੀਆਂ ਖੁਰਾਕਾਂ ਅਸੀਂ ਦਿਨ ਰਾਤ ਕਰਦੇ ਹਾਂ, ਕਸਰਤਾਂ ਕਰਦੇ ਹਾਂ, ਵਿਟਾਮਿਨ ਲੈਂਦੇ ਹਾਂ, ਕੈਪਸੂਲ, ਗੋਲੀਆਂ, ਸੀਰਪ ਪੀਂਦੇ ਹਾਂ, ਇਹ ਜਦੋਂ ਤੱਕ ਸਾਡੀ ਕਾਇਆ ਏ ਉਦੋਂ ਤੱਕ। ਜਿੱਦਣ ਭੁੱਜ ਗਈ, ਸੜ ਗਈ, ਉਦਣ ਇਹ ਸਾਰਾ ਕੁਝ ਡੈੱਡ। ਤੇ ਜਿਹੜਾ ਇੱਥੇ ਅਸੀਂ ਸਤਸੰਗਤ ਜੀ ਜਿਹੜੀ ਡੋਜ਼ ਲੈ ਰਹੇ ਹਾਂ ਨਾ, ਜਿਹੜੀ ਔਸ਼ਧੀ ਲੈ ਰਹੇ ਹਾਂ, ਜਿਹੜਾ ਭੋਜਨ ਇੱਥੇ ਛਕ ਰਹੇ ਹਾਂ, ਇਹ ਆਤਮਿਕ ਖੁਰਾਕ ਕਹਿੰਦੇ ਨੇ ਇਹਨੂੰ। ਇਹਦੇ ਨਾਲ ਆਤਮਿਕ ਗਿਆਨ ਆਉਂਦਾ ਹੈ, ਇਹਦੇ ਨਾਲ ਆਤਮਿਕ ਬਲ ਦੇ ਵਿੱਚ ਵਾਧਾ ਹੁੰਦਾ ਹੈ, ਇਹਦੇ ਨਾਲ ਆਤਮਿਕ ਸ਼ਕਤੀ ਦੇ ਵਿੱਚ ਵਾਧਾ ਹੁੰਦਾ ਹੈ, ਇਹਦੇ ਵਿੱਚ ਆਤਮਾ ਰਾਹੀਂ ਪਰਮਾਤਮਾ ਪ੍ਰਗਟ ਹੁੰਦਾ ਹੈ। ਇਸ ਕਰਕੇ ਭੋਜਨ ਖਾਓ। ਜੇ ਕੋ ਖਾਵੈ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। 10ਵਾਂ ਛੱਕਾ ਆਸਾ ਦੀ ਵਾਰ ਦਾ ਸ਼ੁਰੂ ਕਰਦੇ ਹਾਂ। ਸੋ ਭੂਮਿਕਾ ਮਹਾਰਾਜ ਜੀ ਆਪੇ ਹੀ ਬੰਨ੍ਹ ਦਿੰਦੇ ਨੇ, ਕਿਉਂਕਿ ਕੋਈ ਵੀ ਚੀਜ਼ ਆਰੰਭ ਕਰਨੀ ਹੋਵੇ, ਭੂਮਿਕਾ ਦਾ ਹੋਣਾ ਜ਼ਰੂਰੀ ਹੈ। ਕੋਈ ਵੀ ਬੁੱਕ ਪੜ੍ਹੋ, ਉਹਦੇ ਲਿਖਿਆ ਹੁੰਦਾ ਭੂਮਿਕਾ, ਉਹਦੇ ਤੋਂ ਸਾਨੂੰ ਕਾਫੀ ਮਤਲਬ ਸ਼ੁਰੂਆਤ ਬੜੀਆ ਹੋ ਜਾਂਦੀ, ਵਧੀਆ ਹੋ ਜਾਂਦੀ। ਏਡਾ ਵੱਡਾ ਸਤਿਗੁਰ ਦਾ ਸ਼ਬਦ ਸ਼ੁਰੂ ਕਰਨਾ ਤੇ ਉਹਦੇ ਗਾਉਣ, ਜਿੱਦਾਂ ਅਸੀਂ ਹੁਕਮਨਾਮਾ ਪੜ੍ਹਦੇ ਹਾਂ, ਪਹਿਲਾਂ ਆਪਾਂ ਸ਼ਬਦ ਪੜ੍ਹਦੇ ਹਾਂ ਨਾ ਸਿਫਤ ਦੇ ਵਿੱਚ ਆਨੰਦ ਨਾਲ, ਇੱਦਾਂ ਹੀ ਜਦੋਂ ਅਸੀਂ ਕੋਈ ਵਿਸ਼ਾ ਸ਼ੁਰੂ ਕਰਨਾ, ਉਹ ਤੋਂ ਪਹਿਲਾਂ ਭੂਮਿਕਾ ਹੁੰਦੀ ਹੈ ਤੇ ਭੂਮਿਕਾ ਮਹਾਰਾਜ ਸੋਹਣੀ ਬੰਨ੍ਹ ਦਿੰਦੇ ਨੇ, ਇਹ ਵੀ ਇੱਕ ਭੂਮਿਕਾ ਵਿਸ਼ਾ ਬਣ ਜਾਂਦਾ ਹੈ। ਤੇ ਆਓ ਜੋ 10ਵਾਂ ਛੱਕਾ ਹੈ, ਸੋ ਉਸ ਨੂੰ ਆਪਾਂ ਆਰੰਭ ਕਰਦੇ ਹਾਂ। ਸੱਚ ਸਾਹੁ ਹਮਾਰਾ, ਤੂੰ ਧਣੀ ਸਭ ਜਗਤ ਵਣਜਾਰਾ, ਰਾਮ ਰਾਜੇ। ਮਹਾਰਾਜ ਜੀ ਕਹਿੰਦੇ ਮਾਲਕ ਜਿਹੜਾ ਹੈ ਉਹ ਸ਼ਾਹ ਹੈ। ਜਿਹਦੀ ਸ਼ਾਹ ਦੇ ਨਾਲ ਯਾਰੀ ਹੋਵੇ ਤੇ ਉਹ ਫਿਕਰ ਫਾਕਾ ਨੂੰ ਕੋਈ ਨਹੀਂ ਰਹਿੰਦਾ ਜ਼ਿਮੀਂਦਾਰ ਨੂੰ। ਧਿਆਨ ਦੇਣਾ, ਸ਼ਾਹੂਕਾਰ ਤੋਂ ਬਗੈਰ ਜਿਹੜਾ ਹੈ, ਸੋ ਅੱਜ ਤੇ ਚਲੋ ਸਭ ਕੋ ਮਹਾਰਾਜ ਦੀ ਕਿਰਪਾ ਨਾਲ ਪੈਸੇ ਆ ਗਏ ਨੇ। ਕੋਈ ਜ਼ਮਾਨਾ ਹੁੰਦਾ ਸੀ 40-50 ਸਾਲ ਪਹਿਲਾਂ, ਸ਼ਾਹੂਕਾਰ ਤੋਂ ਬਗੈਰ ਜਿਹੜਾ ਹੈ ਉਹ ਤੇ ਜਦੋਂ ਵੀ ਪੈਸੇ ਦੀ ਜ਼ਰੂਰਤ ਪੈਣੀ ਸੀ, ਸ਼ਾਹ ਵੱਲ ਜਾਣਾ, ਸ਼ਾਹ ਵੱਲ ਜੀ, ਸ਼ਾਹ ਕੋਲ ਜਾ ਕੇ ਪੈਸੇ ਲੈ ਆਉਣੇ, ਠੀਕ ਹੈ ਜੀ, ਤੇ ਫਿਰ ਉਹ ਵਰਤ ਲੈਣੇ। ਮਹਾਰਾਜ ਕਹਿੰਦੇ ਤੇਰਾ ਸਤਿਗੁਰੂ, ਤੇਰਾ ਮਾਲਕ ਸੱਚਾ ਸ਼ਾਹ ਹੈ ਤੇ ਤੂੰ ਵਣਜਾਰਾ ਹੈ, ਵਣਜ ਕਰਨ ਦੇ ਲਈ ਆਇਆ। ਸੱਚ ਸ਼ਾਹ ਹਮਾਰਾ, ਤੂੰ ਧਣੀ, ਬੜਾ ਧਨ ਹੈ ਇਹਦੇ ਕੋਲ, ਸੱਚੇ ਪਾਤਸ਼ਾਹ ਦੇ ਕੋਲ। ਤੇ ਤੂੰ ਵਣਜਾਰਾ, ਤੂੰ ਵਣਜ ਕਰਨ ਦੇ ਲਈ ਆਇਆ ਤੇ ਤੂੰ ਇਹ ਧਨ ਦਾ ਵਣਜ ਕਰ। ਗੁਰੂ ਨਾਨਕ ਪਾਤਸ਼ਾਹ ਦੀ ਪੰਕਤੀ ਵੀ ਪੜ੍ਹ ਲੈਂਦੇ, ਕਹਿੰਦੇ, ਵਣਜ ਕਰੋ ਵਣਜਾਰਿਓ, ਵਖਰ ਲੇਹੁ ਸੰਭਾਲ, ਤੈਸੀ ਵਸਤ ਵਸਾਈਐ ਜੈਸੀ ਨਿਬਹਿ ਨਾਲ। ਐਦਾਂ ਦੀ ਵਸਤੂ ਦਾ ਵਣਜ ਕਰ ਜਿਹਨੂੰ ਕੋਈ ਲੁੱਟ ਨਾ ਸਕੇ, ਠੱਗ ਨਾ ਸਕੇ। ਤੂੰ ਵਣਜਾਰਾ ਹੈ, ਐਸੀ ਵਸਤੂ ਦਾ ਵਣਜ ਕਰ ਜਿਹੜੀ ਗੁਆਚੇ ਨਾ, ਜਿਹਦੇ ਤੇ ਕੋਈ ਅੱਖ ਨਾ ਰੱਖੇ। ਮੇਰੇ ਖੀਸੇ ਵਿੱਚ, ਮੇਰੇ ਅਕਾਊਂਟ ਵਿੱਚ ਜੋ ਹੈ, ਉਹਦੇ ਤੇ ਕਿਸੇ ਦੀ ਅੱਖ ਹੈ? ਮੇਰੀ ਜ਼ਮੀਨ ਤੇ, ਮੇਰੀ ਦੁਕਾਨ ਤੇ, ਮੇਰੀ ਕੋਠੀ ਤੇ, ਮੇਰੀ ਕਾਰ ਤੇ, ਖਿਮਾ ਕਰਨਾ, ਭਾਵੇਂ ਟੱਬਰ ਦੇ ਜੀਅ ਕਿਉਂ ਨਾ ਹੋਣ, ਧੀਆਂ ਪੁੱਤਰ, ਪੋਤਰੇ ਪੋਤਰੀਆਂ, ਦੋਹਤਰੇ ਦੋਹਤਰੀਆਂ ਕਿਉਂ ਨਾ ਹੋਣ, ਖਿਮਾ ਕਰਨਾ, ਗੁਰਬਾਣੀ ਦੇ ਮੁਤਾਬਕ ਸਭ ਦੀ ਉਹਦੇ ਤੇ ਅੱਖ ਹੈ। ਜਿੱਦਣ ਮੈਂ ਅੱਖੀਂ ਮੀਟ ਲਈ ਤੇ ਉਹਦੀ ਵੰਡ ਪੈ ਜਾਣੀ ਹੈ। ਠੀਕ ਹੈ ਜੀ। ਉਹ ਲੜ ਪੈਣਾ ਕਈਆਂ ਨੇ, ਕਿਸੇ ਨੂੰ ਚਾਰ ਕੌਲੀਆਂ ਘੱਟ ਆ ਗਈਆਂ, ਉਹਨੇ ਉਹਦੇ ਘਰ ਹੀ ਨਹੀਂ ਜਾਣਾ। ਕਿਸੇ ਨੂੰ ਅੱਧਾ ਕੁ ਮਰਲਾ ਘੱਟ ਆ ਗਿਆ, ਉਹਨੇ ਕਹਿਣਾ ਮੁੜ ਕੇ ਨਾ ਵੜੀਂ ਉਹਦੇ ਘਰ। ਇੱਦਾਂ ਦੀਆਂ ਗੱਲਾਂ ਹੋ ਜਾਣੀਆਂ। ਪਰ ਜਿਹੜਾ ਧਨ ਗੁਰੂ ਗ੍ਰੰਥ ਸਾਹਿਬ ਤੋਂ ਮਿਲਣਾ ਹੈ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵੈ, ਭਾਹਿ ਨਾ ਸਾਕੈ ਜਾਲੇ। ਇਹਨੂੰ ਚੋਰ ਚੋਰੀ ਕਰਕੇ ਦਿਖਾਏ। ਇਹ ਜਿਹੜਾ ਗਿਆਨ ਹੈ, ਇਹਨੂੰ ਕਿ ਕੋਈ ਲੁੱਟ ਕੇ ਦਿਖਾਏ। ਬਾਹਰੋਂ ਜੋ ਮਰਜ਼ੀ ਕੋਈ ਲੁੱਟ ਲਵੇ, ਲੈ ਜਾਣਗੇ, ਪਰ ਜਿਹੜਾ ਸੱਚਾ ਧਨ ਹੈ, ਇਹ ਦਰਗਾਹ ਤੱਕ ਜਾਵੇਗਾ। ਇਸ ਕਰਕੇ ਨਾਮ ਦਾ ਵਣਜ ਕਰ। ਸਭ ਭਾਂਡੇ ਤੁਧੇ ਸਾਜਿਆ, ਵਿੱਚ ਵਸਤ ਹਰ ਥਾਰਾ। ਸਾਰੇ ਜੀਵ ਰੂਪੀ ਭਾਂਡੇ ਤੂੰ ਬਣਾਏ ਨੇ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨਹਾਰੇ। ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੇ। ਸਾਰੇ ਭਾਂਡੇ ਤੂੰ ਬਣਾਏ ਨੇ, ਵਿੱਚ ਵਸਤ ਹਰ ਥਾਰਾ। ਤੇ ਇਹਦੇ ਅੰਦਰ ਉਹ ਚੀਜ਼ ਰੱਖ ਦਿੱਤੀ ਜਿਹਦਾ ਭੇਦ ਨਹੀਂ ਇਹ ਖੁੱਲ੍ਹ ਸਕਿਆ। ਜਿੰਦ, ਜਿੰਦ, ਜਿੰਦੜੀ ਜਿਹਨੂੰ ਕਹਿੰਦੇ ਨੇ, ਅੰਦਰ ਜਿੰਦ ਰੱਖ ਦਿੱਤੀ। ਠੀਕ ਹੈ ਜੀ। ਸਭ ਭਾਂਡੇ ਤੁਧੇ ਸਾਜਿਆ, ਵਿੱਚ ਵਸਤ ਹਰ ਥਾਰਾ। ਜਿੰਦ ਰੂਪੀ ਵਸਤੂ ਆ, ਜਿੰਦ ਹੀ ਬੋਲ ਰਹੀ ਹੈ। ਜਿੰਦੇ, ਜੇ ਨਾਨਕ ਨੂੰ ਪਾਉਣਾ, ਰਾਮ ਰਾਮ ਬੋਲ। ਠੀਕ ਹੈ ਜੀ। ਇਹਦੇ ਵਿੱਚ ਜਿੰਦ ਰੱਖ ਦਿੱਤੀ ਹੈ, ਜਿੰਦ ਹੀ ਸਭ ਕੁਝ ਕਰਦੀ ਹੈ। ਜੋ ਪਾਵੇ ਭਾਂਡੇ ਵਿੱਚ ਵਸਤ ਸਾ ਨਿਕਲੇ, ਕਿਆ ਕੋਈ ਕਰੇ ਵਿਚਾਰਾ। ਮਹਾਰਾਜ ਜੀ ਕਹਿੰਦੇ, ਇਸ ਭਾਂਡੇ ਦੇ ਵਿੱਚ ਜਿਹੜੀ ਵਸਤੂ ਪੈ ਜਾਂਦੀ ਹੈ, ਇਹ ਫਿਰ ਉੱਥੇ ਟਿਕ ਜਾਂਦੀ ਹੈ। ਜੇ ਚੰਗੀ ਵਸਤੂ ਪਾਵਾਂਗੇ, ਚੰਗਾ ਪ੍ਰਭਾਵ ਬਾਹਰ ਨਿਕਲੇਗਾ, ਮਾੜੀ ਚੀਜ਼ ਪਾਵਾਂਗੇ ਤੇ ਮਾੜਾ ਇਹਦਾ ਭਾਵ ਨਿਕਲੇਗਾ। ਇਸ ਕਰਕੇ ਉਹੀ ਚੀਜ਼ ਭਾਵ ਰਾਹੀਂ, ਉਹੀ ਚੀਜ਼ ਬਿਹੇਵੀਅਰ ਰਾਹੀਂ, ਉਹੀ ਚੀਜ਼ ਅਲਫਾਜ਼ਾਂ ਰਾਹੀਂ, ਉਹੀ ਚੀਜ਼ ਸੁਣਨ ਰਾਹੀਂ, ਉਹੀ ਚੀਜ਼ ਦੇਖਣ ਰਾਹੀਂ ਪ੍ਰਾਪਤ ਹੁੰਦੀ ਹੈ ਜੋ ਅੰਦਰ ਹੋਵੇ। ਧਿਆਨ ਦੇਣਾ, ਸਾਨੂੰ ਦੇਖਣ ਦੀ ਇੱਛਾ ਕਿੱਥੋਂ ਪੈਦਾ ਹੁੰਦੀ? ਅੰਦਰੋਂ। ਸੁਣਨ ਦੀ ਇੱਛਾ ਕਿੱਥੋਂ ਪੈਦਾ ਹੁੰਦੀ? ਅੰਦਰੋਂ। ਬੋਲਣ ਦੀ ਇੱਛਾ ਕਿੱਥੋਂ ਪੈਦਾ ਹੁੰਦੀ? ਅੰਦਰੋਂ। ਗੁਰੂ ਘਰ ਆਉਣ ਦੀ ਇੱਛਾ ਕਿੱਥੋਂ ਪੈਦਾ ਹੁੰਦੀ? ਅੰਦਰੋਂ। ਸੋ ਇਸ ਕਰਕੇ ਜੇ ਅੰਦਰ ਵਸਤੂ ਨਾਮ ਦੀ ਹੋਵੇ ਤੇ ਪੋਜ਼ਿਟਿਵਿਟੀ ਰਹੇਗੀ, ਹਮੇਸ਼ਾ ਚੜ੍ਹਦੀ ਕਲਾ ਰਹੇਗੀ, ਬੰਦਾ ਚੰਗਾ ਚੰਗਾ ਰਹੇਗਾ।
ਠੀਕ ਹੈ ਜੀ। ਜਿਹੜਾ ਚੰਗਾ ਸੋਚਦਾ, ਉਹ ਖੁਸ਼ ਹੀ ਰਹਿੰਦਾ। ਜਿਹੜਾ ਮਾੜਾ ਸੋਚਦਾ, ਭੁੱਜ ਜਾਂਦਾ, ਭੁੱਜ। ਠੀਕ ਹੈ, ਦੂਸਰੇ ਨੂੰ ਦੇਖ ਦੇਖ ਹੀ ਭੁੱਜੀ ਜਾਂਦਾ, ਸੜੀ ਜਾਂਦਾ। ਤੇ ਜਿਹੜਾ ਚੰਗਾ, ਸਾਡੀ ਚੰਗਿਆਈ ਸਾਨੂੰ ਪੀਸ ਆਫ ਮਾਈਂਡ ਦਿੰਦੀ ਹੈ, ਸਾਡੀ ਚੰਗਿਆਈ ਸਾਨੂੰ ਰਿਲੈਕਸ ਕਰਦੀ ਹੈ, ਸਾਨੂੰ ਠੰਡੇ ਰੱਖਦੀ ਹੈ। ਤੇ ਸਾਡੇ ਅੰਦਰ ਦੀ ਈਰਖਾ, ਦਵੈਸ਼, ਕਲਪਨਾ, ਨਿੰਦਿਆ, ਚੁਗਲੀ, ਝੂਠ, ਆਪਣਾ ਹੱਥ ਤੇ ਕੁਹਾੜਾ ਵੀ ਆਪਣਾ ਤੇ ਪੈਰ ਵੀ ਆਪਣਾ, ਆਪੇ ਹੀ ਵੱਢੀ ਜਾਂਦਾ ਹੈ, ਕਿਉਂਕਿ ਆਪੇ ਹੀ ਸੋਚੀ ਜਾਂਦਾ ਹੈ, ਆਪੇ ਹੀ ਈਰਖਾ ਕਰੀ ਜਾਂਦਾ ਹੈ। ਉੱਦਾਂ ਹੀ ਕਿਸੇ ਨੂੰ ਪਤਾ ਹੀ ਨਹੀਂ ਉਹ ਵਿਚਾਰਾ ਕਿੱਥੇ ਬੈਠਾ, ਉਹਦੇ ਬਾਰੇ ਸੋਚੀ ਜਾਂਦਾ, ਲੈ ਉਹ ਬੜਾ ਬਣਿਆ, ਉਹ ਅੱਗੇ ਲੰਘ ਗਿਆ, ਉਹ ਇੱਦਾਂ ਕਰ ਗਿਆ, ਉਹਦਾ ਨਿਆਣਾ ਇੱਦਾਂ ਹੋ ਗਿਆ, ਅਸੀਂ ਪਿੱਛੇ ਰਹਿ ਗਏ, ਅਸੀਂ ਕੀ ਫਾਇਦਾ ਹੋਇਆ ਰੱਬ ਦਾ ਨਾਮ ਜਪਣ ਦਾ, ਸੇਵਾ ਕਰਨ ਦਾ, ਅਰਦਾਸਾਂ ਕਰਾਉਣ ਦਾ। ਇੱਦਾਂ ਦੀਆਂ ਪੁੱਠੀਆਂ ਹੀ ਗੱਲਾਂ ਸੋਚਦਾ ਰਹਿੰਦਾ। ਇਸ ਕਰਕੇ ਗੁਟਕਾ ਫੜ ਕੇ ਨਿਤਨੇਮ ਕਰ ਲਿਆ ਕਰੇ, ਚੰਗੀ ਗੱਲ ਹੈ, ਦਿਮਾਗ ਦੂਜੇ ਪਾਸੇ ਨਹੀਂ ਜਾਏਗਾ। ਜਨ ਨਾਨਕ ਕਉ ਹਰ ਬਖਸ਼ਿਆ ਹਰ ਭਗਤ ਭੰਡਾਰਾ। ਸੋ ਮਹਾਰਾਜ ਨੇ ਬੜੀ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ ਭਗਤੀ ਦਾ ਭੰਡਾਰ ਸਾਨੂੰ ਬਖਸ਼ਿਆ, ਬੜਾ ਵੱਡਾ ਭੰਡਾਰ। ਜੋ ਆਪਾਂ ਆਰੰਭਤਾ ਕੀਤੀ ਸੀ ਵੀ ਐਦਾਂ ਦਾ ਦਰਬਾਰ ਨਹੀਂ ਹੈਗਾ, ਐਦਾਂ ਦਾ ਖਜ਼ਾਨਾ ਨਹੀਂ ਕਿਧਰੇ ਵੀ ਹੈਗਾ। ਆਪਾਂ ਸਾਰੀ ਦੁਨੀਆ ਦਾ ਭਲਾ ਮੰਗਦੇ ਹਾਂ, ਸਾਰਿਆਂ ਨੂੰ ਚੰਗਾ ਕਹਿੰਦੇ ਹਾਂ, ਪਰ ਆਪਾਂ ਜਦੋਂ ਆਪਣੇ ਘਰ ਨੂੰ ਦੇਖੀਦਾ, ਜਦੋਂ ਆਪਣੇ ਪਿਓ ਨੂੰ ਦੇਖੀਦਾ ਨਾ, ਹਮੇਸ਼ਾ ਕਹਿਣਾ ਚਾਹੀਦਾ, ਮੇਰੇ ਪਿਓ ਵਰਗਾ ਕੋਈ ਵੀ ਨਹੀਂ ਹੈਗਾ। ਠੀਕ ਹੈ ਜੀ। ਖਿਮਾ ਕਰਨਾ, ਭਾਵੇਂ ਕੱਢੇ ਉਹ ਗਾਲਾਂ, ਭਾਵੇਂ ਠੇਠ ਪੰਜਾਬੀ ਥੋੜ੍ਹਾ ਮੈਂ ਬੋਲ ਦਿੰਦਾ ਹੁੰਦਾ, ਗੁੱਸਾ ਨਾ ਕਰਿਆ ਕਰੋ, ਪੰਜਾਬੀ ਬੈਠੇ ਆ, ਨਾਲੇ ਇਹ ਸਾਡੇ ਸੱਭਿਆਚਾਰ ਦੇ ਲਫ਼ਜ਼ ਵੀ ਨੇ, ਕੋਈ ਆਪਣੇ ਕੋਲ ਨਹੀਂ ਕਹਿੰਦਾ ਹੁੰਦਾ। ਭਾਵੇਂ ਸਾਡੀ ਛਿੱਤਰ ਪਰੇਡ ਵੀ ਉਹ ਕਰ ਦੇਵੇ, ਮਾਂ ਗਾਲਾਂ ਵੀ ਕੱਢ ਦੇਵੇ, ਜੋ ਮਰਜ਼ੀ ਕਹਿ ਦੇ ਕਿ ਮੇਰੀ ਮਾਂ ਵਰਗਾ, ਮੇਰੇ ਪਿਓ ਵਰਗਾ ਜੰਮਿਆ ਹੀ ਨਹੀਂ। ਇੱਜ਼ਤ ਇਹਦੇ ਵਿੱਚ ਹੀ ਹੈ। ਠੀਕ ਹੈ ਜੀ। ਤੇ ਪਿਓ ਤੇ ਮਾਂ ਨੂੰ ਕਹਿਣਾ ਚਾਹੀਦਾ, ਮੇਰੀ ਧੀ ਵਰਗਾ, ਮੇਰੇ ਪੁੱਤ ਵਰਗਾ, ਮੇਰੀ ਨੂੰਹ ਵਰਗਾ, ਮੇਰੇ ਜਵਾਈ ਵਰਗਾ ਹੈ ਹੀ ਨਹੀਂ ਕੋਈ। ਦੇਖੋ ਸਵਰਗ ਬਣਦਾ ਘਰ। ਤੇ ਮੈਂ ਕਹੀ ਜਾਵਾਂ ਮੇਰੇ ਬਾਪੂ ਵਰਗਾ, ਮੇਰੀ ਬੀਬੀ ਵਰਗਾ ਕੋਈ ਮਾੜਾ ਨਹੀਂ, ਤੇ ਮੈਂ ਹੀ ਕਹੀ ਜਾਵਾਂ ਮੇਰੀ ਨੂੰਹ ਵਰਗੇ, ਮੇਰਾ ਜਵਾਈ, ਮੇਰਾ ਧੀ ਪੁੱਤ ਵਰਗਾ ਮਾੜਾ ਹੀ ਕੋਈ ਨਹੀਂ। ਉਲਝਿਆ ਰਹੋ ਸਾਰਾ ਸੰਸਾਰ ਫਿਰ। ਫਿਰ ਇੱਕ ਦੂਜੇ ਨਾਲ ਉਲਝਿਆ ਰਹੋ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਚੰਗਾ ਬੋਲੀਏ, ਚੰਗਾ ਸਭ ਨੂੰ ਕਹੀਏ, ਸਾਰਿਆਂ ਨੂੰ ਚੰਗਾ ਕਹੀਏ। ਇੱਥੋਂ ਤੱਕ ਬਾਣੀ ਵਿੱਚ ਲਿਖਿਆ, ਜੇ ਕੋਈ ਬੁਰਾ ਹੈ ਨਾ, ਤੈਨੂੰ ਐਡਾ ਗਿਆਨ ਦਿੱਤਾ, ਤੂੰ ਬੁਰੇ ਨੂੰ ਵੀ ਆਪਣੇ ਬਰਾਬਰ ਖੜ੍ਹਾ ਕਰ ਸਕਦਾ ਹੈ। ਤੇਰੇ ਕੋਲ ਐਦਾਂ ਦਾ ਗਿਆਨ ਹੈ ਰੱਬ ਨੇ ਦਿੱਤਾ। ਗੁਰੂ ਨਾਨਕ ਸਾਡਾ ਬਾਪੂ ਜੇ ਬੁਰਿਆਂ ਨੂੰ ਸੰਤ ਬਣਾਈ ਜਾਂਦਾ ਹੈ, ਤੇ ਸਾਡੇ ਤੋਂ ਵੀ ਉਹ ਇਦਾਂ ਦੀ ਆਸ ਰੱਖਦਾ ਵੀ ਇਹ ਵੀ ਬੁਰਿਆਂ ਨਾਲ ਨਫ਼ਰਤ ਨਾ ਕਰੇ, ਬੁਰੇ ਨੂੰ ਵੀ ਰਾਹ ਪਾ ਦੇਵੇ, ਠੀਕ ਹੈ। ਜੇ ਉਹ ਨਹੀਂ ਪੈਂਦਾ, ਉਹਦੀ ਮਰਜ਼ੀ ਹੈ, ਕੋਸ਼ਿਸ਼ ਕਰਨੀ ਬਣਦੀ, ਚਾਹੇ ਪਰਿਵਾਰ ਵਿੱਚ ਬੁਰਾ ਹੋਵੇ, ਚਾਹੇ ਬਾਹਰ ਬੁਰਾ ਹੋਵੇ, ਸਾਨੂੰ ਉਸ ਨੂੰ ਗਾਈਡ ਕਰਨਾ ਚਾਹੀਦਾ, ਸਾਨੂੰ ਉਸ ਨੂੰ ਚੰਗੀ ਸਲਾਹ ਦੇਣੀ ਚਾਹੀਦੀ ਹੈ। ਕਾਹਲੇ ਨਹੀਂ ਪੈਣਾ, ਗੁੱਸੇ ਵਿੱਚ ਨਹੀਂ ਪੈਣਾ, ਲੌਜਿਕ ਨਾਲ, ਦਲੀਲ ਨਾਲ ਗੱਲ ਸੁਣਦਾ ਤੇ ਸੁਣਾ ਦਿਓ, ਜੇ ਕੋਈ ਨਹੀਂ ਸੁਣਦਾ ਤੇ ਆਪ ਉੱਠ ਕੇ ਚਲੇ ਜਾਓ। ਪਿਆਰ ਦੇ ਸੌਦੇ ਨੇ, ਪਿਆਰ ਨਾਲ ਸਮਝ ਆਉਂਦੀ ਹੈ ਤੇ ਫਿਰ ਭੰਡਾਰੇ ਹੀ ਭੰਡਾਰੇ ਨੇ। ਜਨ ਨਾਨਕ ਕੋ ਹਰ ਬਖਸ਼ਿਆ, ਹਰ ਭਗਤ ਭੰਡਾਰਾ। ਸੋ ਸੱਚੇ ਪਾਤਸ਼ਾਹ ਨੇ ਸਾਨੂੰ ਗਿਆਨ ਰੂਪੀ ਗੁਰੂ ਗ੍ਰੰਥ ਸਾਹਿਬ ਬੜਾ ਵੱਡਾ ਭੰਡਾਰਾ ਬਖਸ਼ਿਆ। ਸੋ ਇੰਨੀ ਸੇਵਾ ਪ੍ਰਵਾਨ, ਗੁਰੂ ਸਾਹਿਬ ਮਿਹਰ ਕਰਨੇ। ਜੋ ਬਾਣੀ ਦਾ ਮਹਾਰਾਜ ਨੇ ਗਿਆਨ ਬਖਸ਼ਿਆ, ਭਾਵ ਅਰਥ ਦੇ ਰੂਪ ਦੇ ਵਿੱਚ, ਗਿਆਨ ਦੇ ਰੂਪ ਦੇ ਵਿੱਚ ਸਾਡੀ ਆਤਮਾ ਦਾ ਸਦੀਵੀ ਸ਼ਿੰਗਾਰ ਬਣੇ। ਔਰ ਜਦੋਂ ਮਹਾਰਾਜ ਦੇ ਚਰਨਾਂ ਵਿੱਚ ਇਸ ਆਤਮਾ ਨੇ ਜਾਣਾ, ਉਹਦੇ ਵਿੱਚ ਲੀਨ ਤੇ ਪ੍ਰਵੇਸ਼ ਹੋਣਾ, ਇਹ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਉਦੋਂ ਤੱਕ ਰਵੇ, ਐਸੀ ਮਿਹਰ ਕਰੋ। ਗੁਰਬਾਣੀ ਕਥਾ ਦਾ ਆਪ ਜੀ ਨੇ ਬਹੁਤ ਸਤਿਕਾਰ ਕੀਤਾ ਹੈ। ਸੋ ਗੁਰੂ ਸਾਹਿਬ ਤੁਹਾਡਾ ਤਿਲ ਤਿਲ ਭੇਟ ਮਹਾਰਾਜ ਲੇਖੇ ਲਾਉਣ, ਕਮਾਈਆਂ ਵਿੱਚ ਬਰਕਤਾਂ, ਵਾਧੇ ਤੇ ਤੰਦਰੁਸਤੀਆਂ ਬਖਸ਼ਣ। ਇੰਨੀ ਸੇਵਾ ਪ੍ਰਵਾਨ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।